ਹਾਂਜੀ, ਮੇਰਾ ਕੁਐਸਚਨ ਹੈਗਾ ਜੀ, ਜਿਹੜਾ ਵਾਈਟ ਪੋਪੀ ਸੀਡ ਦਾ ਜਿਹੜਾ ਇਫੈਕਟ ਡਰੱਗ ਟੈਸਟ ਤੇ ਆਉਂਦਾ ਤੇ ਉਹ ਕਿੰਨੇ ਕੁ ਦਿਨ ਤੱਕ, ਜੇ ਕਿਸੇ ਨੇ ਖਾਧਾ ਹੋਵੇ ਤਾਂ ਕਿੰਨੇ ਕੁ ਦਿਨ ਤੱਕ ਉਹ ਹੋ ਸਕਦਾ ਅਸਰ?
ਇਹ ਤਾਂ ਜੀ ਹਰ ਇੱਕ ਦੀ ਬਾਡੀ ਤੇ ਡਿਪੈਂਡ ਕਰਦਾ ਕਿ ਉਹਦੀ ਬਾਡੀ ਕਿਸ ਤਰ੍ਹਾਂ ਰਿਐਕਟ ਕਰਦੀ ਹੈ। ਇਹਦਾ ਕਿਸੇ ਦਾ ਕੋਈ ਪੱਕਾ ਨਹੀਂ ਹੈਗਾ ਵੀ ਕਿੰਨੀ ਦੇਰ ਤੱਕ ਰਹਿੰਦਾ ਅਸਰ ਕਿਸੇ ਵੀ ਚੀਜ਼ ਦਾ। ਹਰ ਇੱਕ ਦੀ ਬਾਡੀ ਡਿਫਰੈਂਟ ਹੈਗੀ ਆ ਔਰ ਡਿਫਰੈਂਟ ਰਿਐਕਟ ਕਰਦੀ ਹੈ।
ਨਹੀਂ ਜੀ, ਇਹ ਮਤਲਬ ਆ ਸਕਦਾ ਹੈ ਉਹਦੇ ਵਿੱਚ ਪੋਪੀ ਸੀਡ ਦਾ ਜਿਹੜਾ
ਹਾਂਜੀ, ਡੈਫੀਨਿਟਲੀ ਜੀ ਆ ਸਕਦਾ।
ਓਕੇ।
ਠੀਕ, ਖ਼ਸਖ਼ਸ ਹੁੰਦੀ ਹੈ ਨਾ ਜਿਹੜੀ ਪੋਪੀ ਸੀਡ?
ਹਾਂਜੀ।
ਖ਼ਸਖ਼ਸ।
ਪਾਪੀ ਸੀਡ ਤੋਂ ਅਫੀਮ ਬਣਦੀ ਹੈ ਨਾ।
ਠੀਕ ਹੈ ਜੀ। ਆਪਣੇ ਹੁਣ ਬਹੁਤ ਸਾਰੇ ਨੁਸਖਿਆਂ ਦੇ ਵਿੱਚ ਵੀ ਪੋਪੀ ਸੀਡ ਪੈਂਦਾ ਆ, ਖ਼ਸਖ਼ਸ ਬੰਦਾ ਖਾ ਲੈਂਦੇ ਆ ਹੋਰ ਦਵਾਈਆਂ ਵਾਲੇ। ਸੋ ਟਰੱਕਰਸ ਨੂੰ ਤਾਂ ਭਾਈ ਬੜਾ ਧਿਆਨ ਰੱਖਣ ਦੀ ਲੋੜ ਆ ਵੀ ਕਿਹੜੀਆਂ ਚੀਜ਼ਾਂ ਖਾਣੀਆਂ, ਕਿਹੜੀਆਂ ਨਹੀਂ ਖਾਣੀਆਂ। ਡਰੱਗ ਟੈਸਟ ਵਾਲਾ ਕੰਮ ਬਹੁਤ ਤਿੱਖਾ ਚੱਲਦਾ।
ਖਾਸ ਕਰਕੇ ਸਿਆਲਾਂ ਦੇ ਵਿੱਚ ਪਿੰਨੀਆਂ ਜਿਹੜੀਆਂ ਖ਼ਸਖ਼ਸ ਵਾਲੀਆਂ, ਉਹ ਬਹੁਤ ਤੰਗ ਕਰਦੀਆਂ।
ਉਹ ਬਾਅਦ ਚ ਤੰਗ ਕਰਦੀਆਂ। ਹਾਂ, ਨਹੀਂ ਨਹੀਂ, ਰਮਨ ਜੀ, ਹੁਣ ਤੁਸੀਂ ਜਿੱਦਾਂ ਹੁਣ ਇਸੇ ਦੇ ਨਾਲ ਹੁਣ ਤੁਸੀਂ ਜ਼ਿਆਦਾ ਡੀਲ ਕਰਦੇ ਆ ਡਰੱਗ ਕਲੀਅਰਿੰਗ ਹਾਊਸ ਦੇ ਨਾਲ, ਸੋ ਇਦਾਂ ਦੀਆਂ ਹੋਰ ਕਿਹੜੀਆਂ ਚੀਜ਼ਾਂ ਦਾ ਬੰਦੇ ਨੂੰ ਧਿਆਨ ਰੱਖਣਾ ਚਾਹੀਦਾ? ਬੰਦਾ ਕਈ ਵਾਰੀ ਸਵਾਦ ਨੂੰ ਇਦਾਂ ਦੀਆਂ ਚੀਜ਼ਾਂ ਖਾਂਦਾ ਆ, ਹੋਰ ਚੀਜ਼ਾਂ 'ਚ ਹੁੰਦੀਆਂ ਵੀ ਉਹਨਾਂ ਚੀਜ਼ਾਂ ਦਾ ਪਰਹੇਜ਼ ਜਿਹੜਾ ਉਹ ਰੱਖਣਾ ਚਾਹੀਦਾ।
ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਵਿਦਆਊਟ ਪ੍ਰਿਸਕ੍ਰਿਪਸ਼ਨ ਕੋਈ ਵੀ ਮੈਡੀਕੇਸ਼ਨ ਤੁਸੀਂ ਖਾਂਦੇ ਹੈਗੇ, ਪੇਨ ਕਿਲਰ ਜਾਂ ਕੋਈ ਵੀ ਇਦਾਂ ਦੀ ਆਯੁਰਵੈਦਿਕ ਚੀਜ਼, ਖਾਸ ਕਰਕੇ ਇੰਡੀਆ ਤੋਂ ਕੋਈ ਵੀ ਚੀਜ਼ ਖਾਂਦੇ ਹੈਗੇ ਆ, ਤੇ you are open to the problem, ਠੀਕ ਹੈ ਨਾ? ਕੋਈ ਵੀ ਦਵਾਈ ਜਿਹੜੀ ਹੈਗੀ ਆ ਵਿਦਆਊਟ ਪ੍ਰਿਸਕ੍ਰਿਪਸ਼ਨ ਹੈਗੀ ਆ, ਪੇਨ ਕਿਲਰ ਮੈਡੀਕੇਸ਼ਨ ਹੈਗੀ ਆ ਵਿਦਆਊਟ ਪ੍ਰਿਸਕ੍ਰਿਪਸ਼ਨ ਹੈਗੀ ਆ, ਜਿੰਨੀਆਂ ਕੋਡੀਨ ਜਾਂ ਉਹ ਸਾਰੀਆਂ ਮੈਡੀਕੇਸ਼ਨਸ ਹੈਗੀਆਂ, ਉਹ ਸਾਰੀਆਂ ਹੁਣ ਇਨਕਲੂਡਡ ਹੈਗੀਆਂ ਡਰੱਗ ਦੇ ਵਿੱਚ। ਸੋ ਇਸ ਤਰ੍ਹਾਂ ਦਾ ਮੋਟਾ-ਮੋਟਾ ਹਿਸਾਬ ਰੱਖੋ ਕਿ ਕੋਈ ਵੀ ਚੀਜ਼ ਜਿਹੜੀ ਆ ਉਹ ਤੁਸੀਂ ਖਾਂਦੇ ਹੈਗੇ ਆ, ਚਾਹੇ ਉਹ ਤੁਹਾਡਾ ਕੋਈ ਬੂਸਟ ਮੈਟਾਬੋਲਿਜ਼ਮ ਬੂਸਟ ਕਰਨ ਨੂੰ ਆ, ਚਾਹੇ ਕੋਈ ਕਿਸੇ ਕੰਮ ਲਈ ਵੀ ਆ, ਮੇਕ ਸ਼ੋਰ ਉਹਦੇ ਇੰਗਰੀਡੀਐਂਟ ਜਿਹੜੇ ਆ ਉਹ ਧਿਆਨ ਦੇ ਨਾਲ ਪੜੋ। ਮੇਕ ਸ਼ੋਰ ਕਿ ਜਿਹੜੇ ਖਾਸ ਕਰਕੇ ਜਿਹੜੀਆਂ ਇੰਡੀਆ ਦੀਆਂ ਮੈਡੀਕੇਸ਼ਨ ਹੈਗੀਆਂ, ਉਹ ਮੈਡੀਕੇਸ਼ਨ ਦੇ ਵਿੱਚ ਮੋਸਟ ਪ੍ਰੋਬੇਬਲੀ ਜਿਹੜੀਆਂ ਇਹ ਚੀਜ਼ਾਂ ਮਿਲੀਆਂ ਹੁੰਦੀਆਂ, ਮਿਲਾਵਟ ਹੁੰਦੀ ਆ। ਸੋ ਇਸ ਕਰਕੇ ਉਹਨਾਂ ਦੇ ਨਾਲ ਪੋਜ਼ਿਟਿਵ ਜਿਹੜਾ ਆਉਂਦਾ ਕਾਫੀ ਹੁੰਦਾ। ਸੋ ਇਸ ਕਰਕੇ ਮੇਰੇ ਖਿਆਲ ਨਹੀਂ ਕਿ ਜੇ ਤੁਹਾਡੇ ਕੋਲ ਪ੍ਰਿਸਕ੍ਰਿਪਸ਼ਨ ਨਹੀਂ ਹੈਗੀ, ਔਰ ਈਵਨ ਜੇ ਤੁਸੀਂ ਇੱਥੇ ਕੋਈ ਅਮਰੀਕਨ ਡਰੱਗ ਲੈਂਦੇ ਹੈਗੇ ਆ ਜਾਂ ਮੈਡੀਸਨ ਖਾਂਦੇ ਹੈਗੇ ਆ ਜਿਹਦੀ ਪ੍ਰਿਸਕ੍ਰਿਪਸ਼ਨ ਤੁਹਾਡੇ ਕੋਲ ਨਹੀਂ ਹੈਗੀ, ਤੇ ਉਹ ਜਿਹੜੀ ਚੀਜ਼ ਆ ਉਹ ਵੀ ਤੁਹਾਨੂੰ ਜਿਹੜੀ ਆ ਉਹ ਜੇ ਪੋਜ਼ਿਟਿਵ ਆ ਜਾਂਦੀ ਆ ਤੇ ਤੁਹਾਡੇ ਉਹ ਹੱਕ 'ਚ ਨਹੀਂ ਹੁੰਦੀ, ਕਿਉਂਕਿ ਤੁਹਾਡੇ ਕੋਲ ਪ੍ਰਿਸਕ੍ਰਿਪਸ਼ਨ ਨਹੀਂ ਹੈਗੀ ਉਸ ਚੀਜ਼ ਦੀ।
ਹੂੰ ਹੂੰ
ਸੋ ਇੱਕ ਮੈਂ ਸਰਚ ਕਰਦਾ ਸੀ ਰਮਨ ਜੀ, ਵੀ ਨਿਕੋਟੀਨ ਦਾ ਦੱਸਦਾ, ਬਹੁਤ ਵਾਰ ਕਈ ਤਮਾਕੂ ਖਾਂਦੇ ਆ, ਕੋਈ ਸਿਗਰਟ ਪੀਂਦਾ ਜਾਂ ਕੁਛ।
ਚੈਣੀ ਖਾਣੀ ਚੱਲਦੀ ਆ।
ਕਹਿੰਦੇ ਵੀ ਜੇ ਬਲੱਡ ਦੇ ਵਿੱਚ ਨਿਕੋਟੀਨ 1 ਤੋਂ ਲੈ ਕੇ 3 ਦਿਨਾਂ ਤਾਈਂ ਰਹਿੰਦੀ ਜੇ ਬਲੱਡ ਸੈਂਪਲ ਹੋਵੇ। ਜੇ ਯੂਰਿਨ ਦਾ ਸੈਂਪਲ ਆ ਤੇ ਉਹ 10 ਦਿਨਾਂ ਤੱਕ ਡਿਟੈਕਟ ਹੋ ਜਾਂਦੀ ਆ, ਸਲਾਈਵਾ ਦੇ ਵਿੱਚ 4 ਦਿਨਾਂ, ਤੇ ਜਿਹੜਾ ਹੇਅਰ ਆ, ਹੁਣ ਕਿਉਂਕਿ ਹੇਅਰ ਟੈਸਟਿੰਗ ਵੀ ਸ਼ੁਰੂ ਹੋ ਗਈ ਆ, ਉੱਥੇ 3 ਮਹੀਨੇ ਤੱਕ ਆ ਜਾਂਦੀ ਆ।
ਸੋ ਪੁੱਠੇ ਕੰਮ ਨਾ ਕਰੋ, ਮੁੱਕਦੀ ਗੱਲ ਇਹ, ਬਾਟਮ ਲਾਈਨ ਜਿਹੜੀ ਇਹ।